ਅ, ਦੋਸਤੋ ਸਤਿ ਸ੍ਰੀ ਅਕਾਲ। ਅੱਜ ਮੈਨੂੰ ਹੁਣੇ-ਹੁਣੇ ਪਤਾ ਲੱਗਾ ਹੈ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਰਨਤਾਰਨ ਹਲਕੇ ਦੇ ਵਿੱਚੋਂ ਸਾਬਕਾ ਵਿਧਾਇਕ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਅੱਜ ਆਮ ਆਦਮੀ ਪਾਰਟੀ ਸ਼ਾਮਲ ਕੀਤਾ ਹੈ ਔਰ ਇਹ ਪ੍ਰੋਗਰਾਮ ਤੈਅ ਕੀਤਾ ਹੈ ਕਿ ਆਉਣ ਵਾਲੀ ਜਿਹੜੀ ਆਗਾਮੀ ਜਿਮਨੀ ਚੋਣ ਹੈ, ਉਹਦੇ ਵਿੱਚ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਬਣਾਇਆ ਜਾਏਗਾ। ਸਾਨੂੰ ਖੈਰ ਕੋਈ ਤਰੀ- ਤਰ੍ਹਾਂ ਕਿਸੇ ਗੱਲ ਦਾ ਇਤਰਾਜ਼ ਨਹੀਂ, ਇਹ ਪ੍ਰੈਰੋਗੇਟਿਵ ਹੈ ਸਰਕ- ਆਪਣੇ ਪਾਰਟੀ ਦਾ ਜਿਹਨੂੰ ਬਣਾਉਣਾ ਹੈ। ਪਰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਜਿਸ ਪਾਰਟੀ ਨੇ ਬਦਲਾਅ ਦੇ ਨਾਂ ਤੇ ਲੋਕਾਂ ਕੋਲ ਵੋਟਾਂ ਮੰਗੀਆਂ, ਜਿਸ ਉਮੀਦਵਾਰ ਦੇ ਖਿਲਾਫ ਤਰਨਤਾਰਨ ਵਿਧਾਨ ਸਭਾ ਹਲਕੇ ਵਿੱਚ ਵੋਟਾਂ ਮੰਗੀਆਂ, ਜਿਸ ਉਮੀਦਵਾਰ ਅਕਾਲੀ ਦਲ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੂੰ ਨਸ਼ੇ ਦਾ ਤਸਕਰ ਕਹਿ ਕਹਿ ਕੇ ਲੋਕਾਂ ਨੂੰ ਉਹਦੇ ਖਿਲਾਫ ਵੋਟਾਂ ਪਾਉਣ ਵਾਸਤੇ ਪ੍ਰੇਰਿਤ ਕੀਤਾ, ਅੱਜ ਕੀ ਮਜਬੂਰੀ ਪੈ ਗਈ ਹੈ ਕਿ ਉਸੇ ਹਰਮੀਤ ਸਿੰਘ ਸੰਧੂ ਨੂੰ ਅੱਜ ਆਮ ਆਦਮੀ ਪਾਰਟੀ ਸ਼ਾਮਲ ਕੀਤਾ ਜਾ ਰਿਹਾ? ਕੀ ਇਹੋ ਬਦਲਾਅ ਆ? ਅੱਜ ਇਹਨਾਂ ਦੇ ਮੈਂ ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਤਰਨਤਾਰਨ ਨਾਲ ਸੰਬੰਧਿਤ ਬਹੁਤ ਸਾਰੇ ਕਾਰਕੁਨ, ਪਾਰਟੀ ਦੇ ਵਲੰਟੀਅਰਸ ਨੇ, ਉਹਨਾਂ ਦੀਆਂ ਮੈਂ ਪ੍ਰੈਸ ਕਾਨਫਰੰਸਾਂ ਦੇਖਦਾ ਰਿਹਾ ਕਿ ਜਿਹੜੇ ਆਮ ਤੌਰ ਤੇ ਪ੍ਰਚਾਰ ਕਰਦੇ ਰਹੇ ਕਿ ਜੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਆਮ ਆਦਮੀ ਪਾਰਟੀ ਸ਼ਾਮਲ ਕੀਤਾ ਗਿਆ ਤਾਂ ਯੁੱਧ ਨਸ਼ਿਆਂ ਵਿਰੁੱਧ ਦੀ ਫੂਕ ਨਿਕਲ ਜਾਏਗੀ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਔਰ ਸ਼੍ਰੀ ਮਨੀ ਮਨੀਸ਼ ਸਿਸੋਦੀਆ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਸ਼ਾਮਲ ਕਰਕੇ ਆਮ ਆਦਮੀ ਪਾਰਟੀ ਕੀ ਸੰਦੇਸ਼ ਦੇਣਾ ਚਾਹੁੰਦੀ ਹੈ? ਕੀ ਯੁੱਧ ਨਸ਼ਿਆਂ ਵਿਰੁੱਧ ਖਤਮ ਹੋ ਗਿਆ ਹੈ? ਕੀ ਪਾਰਟੀ ਦੇ ਕੋਲੇ ਕੋਈ ਯੋਗ ਉਮੀਦਵਾਰ, ਕੋਈ ਯੋਗ ਵਲੰਟੀਅਰ ਨਹੀਂ? ਅੱਜ ਪਾਰਟੀ ਨੂੰ ਦੁਬਾਰਾ ਉਹਨਾਂ ਰਵਾਇਤੀ ਪਾਰਟੀਆਂ ਦੇ ਉਮੀਦਵਾਰ ਲੈ ਕੇ ਤੇ ਖੜੇ ਕਰਨੇ ਪੈ ਰਹੇ ਆ। ਔਰ ਮੈਂ ਇੱਕ ਬੇਨਤੀ ਕਰਾਂ, ਕਾਂਗਰਸ ਪਾਰਟੀ ਬਿਲਕੁਲ ਅਹ, ਇਸ ਗੱਲ ਤੋਂ ਕਿਸੇ ਗੱਲ ਦੀ ਘਬਰਾਹਟ ਨਹੀਂ। ਕਾਂਗਰਸ ਪਾਰਟੀ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਇਕੱਠੀ ਹੋ ਕੇ ਯੂਨਾਈਟਿਡਲੀ ਇਲੈਕਸ਼ਨ ਲੜੇਗੀ ਔਰ ਕਾਂਗਰਸ ਪਾਰਟੀ ਸਭ ਤੋਂ ਸਟਰੋਂਗ ਉਮੀਦਵਾਰ ਦੇਗੀ। ਕਾਂਗਰਸ ਪਾਰਟੀ ਉਹ ਉਮੀਦਵਾਰ ਦੇਗੀ ਜਿਹਨੂੰ ਲੋਕ ਚਾਹਣਗੇ। ਔਰ ਮੈਂ ਯਕੀਨ ਨਾਲ ਕਹਿ ਸਕਦਾ ਹਾਂ ਕਿ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਲੱਛਣ ਨੇ, ਜੋ ਇਹਨਾਂ ਦੇ ਕੰਮ ਕਰਨ ਦੇ ਤਰੀਕੇ ਨੇ, ਜੋ ਇਹਨਾਂ ਨੇ ਵਾਅਦਾ ਖਿਲਾਫੀ ਕੀਤੀ ਹੈ, ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਬਹੁਤ ਵੱਡੇ ਫਰਕ ਨਾਲ ਜਿੱਤ ਕੇ ਪੰਜਾਬ ਦੀ ਵਿਧਾਨ ਸਭਾ 'ਚ ਕਾਂਗਰਸ ਦਾ ਉਮੀਦਵਾਰ ਪਹੁੰਚੇਗਾ। ਔਰ ਮੈਂ ਸਾਰੇ ਲੋਕਾਂ ਨੂੰ, ਖਾਸ ਕਰਕੇ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਅਸਲੀ ਚਿਹਰਾ ਪਛਾਣੋ, ਕਿਉਂਕਿ ਆਮ ਆਦਮੀ ਪਾਰਟੀ ਦੀ ਵਰਕਰਾਂ ਪੱਖੋਂ, ਲੀਡਰਾਂ ਪੱਖੋਂ, ਉਮੀਦਵਾਰਾਂ ਪੱਖੋਂ ਬੈਂਕਰਪਸੀ ਹੋ ਗਈ ਸੀ, ਦਿਵਾਲਾ ਨਿਕਲ ਗਿਆ ਸੀ। ਅੱਜ ਜਿਹੜੀਆਂ ਰਵਾਇਤੀ ਪਾਰਟੀਆਂ ਦੇ ਖਿਲਾਫ ਪ੍ਰਚਾਰ ਕਰ ਕਰਕੇ ਬਦਲਾਅ ਦਾ ਨਾਅਰਾ ਦੇ ਕੇ ਸਰਕਾਰ ਬਣਾਈ ਸੀ, ਅੱਜ ਉਹਨਾਂ ਰਵਾਇਤੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਲੈ ਕੇ ਉਮੀਦਵਾਰ ਬਣਾਉਣ ਜਾ ਰਹੀ ਹੈ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਕਹਾਂਗਾ ਕਿ ਤਿਆਰ ਰਹੋ, ਆਉਣ ਵਾਲੇ ਸਮੇਂ 'ਚ ਕਾਂਗਰਸ ਬਹੁਤ ਤਕੜਾ ਉਮੀਦਵਾਰ ਦੇਗੀ ਔਰ ਕਾਂਗਰਸ ਪਾਰਟੀ ਸਾਰੀ ਲੀਡਰਸ਼ਿਪ ਤਗੜੀ ਹੋ ਕੇ ਇਸ ਹਲਕੇ ਵਿੱਚ ਬਹਿ ਕੇ ਯੂਨਾਈਟਿਡਲੀ ਇਲੈਕਸ਼ਨ ਲੜੇਗੀ। ਤਗੜੇ ਹੋ ਜਾਓ, ਜਿੱਤ ਕਾਂਗਰਸ ਦੀ ਹੋਣੀ।